ਨਾਮ ਹੈ ਜੀ ਆਪਣਾ ਜੀ?
ਸੁਮਨ ਕੁਮਾਰ, ਬਲਾਕ ਪ੍ਰਧਾਨ ਸ਼ਹਿਰੀ।
ਹਾਂਜੀ, ਜਿਹੜਾ ਅੱਜ ਇਹ ਕੈਂਪ ਲਾਇਆ ਗਿਆ ਹੈ ਤੇ ਇਹਦੇ ਵਿੱਚ ਕੀ ਮਤਲਬ ਕਿ ਸਹੂਲਤਾਂ ਮਿਲ ਰਹੀਆਂ ਆਪਾਂ ਨੇ ਜਿਹੜੇ ਲੋਕਾਂ ਨੂੰ ਤੁਸੀਂ ਦੇ ਰਹੇ ਜੀ?
ਇਹ ਜੀ ਤਕਰੀਬਨ ਤਕਰੀਬਨ ਜਿਵੇਂ ਮੰਨ ਲਓ ਬੁਢਾਪਾ ਪੈਨਸ਼ਨ, ਵਿਧਵਾ ਪੈਨਸ਼ਨ, ਲਾਭਪਾਤਰੀ ਕਾਪੀਆਂ, ਕਿਸੇ ਦਾ ਕੋਈ ਬਿਜਲੀ ਦਾ ਰੌਲਾ ਮੌਕੇ ਤੇ ਨਿਪਟਾਰਾ ਕੀਤਾ ਜਾਂਦਾ। ਹੋਰ ਵੀ ਕਈ ਕਿਸਮ ਦੀਆਂ ਹੈਗੀਆਂ ਜਿਹੜੀ ਕਿ ਮੌਕੇ ਤੇ ਤਕਰੀਬਨ ਤਕਰੀਬਨ ਸਾਰੇ ਵਿਭਾਗਾਂ ਦੇ ਅਧਿਕਾਰੀ ਇੱਥੇ ਮੌਜੂਦ ਹੈ, ਮੌਕੇ ਤੇ ਨਿਪਟਾਰਾ ਹੋ ਜਾਂਦਾ ਜੀ। ਬਹੁਤ ਵਧੀਆ ਸਹੂਲਤ ਹੈ ਲੋਕਾਂ ਨੂੰ, ਬਹੁਤ ਲੋਕ ਲਾਭ ਲੈ ਰਹੇ ਆ।
ਜੋ ਪੰਜਾਬ ਵੱਲੋਂ ਪੰਜਾ- ਭਗਵੰਤ ਮਾਨ ਸਰਕਾਰ ਵੱਲੋਂ ਇਹ ਜਿਹੜੀ ਮੁਹਿੰਮ ਜਾਰੀ ਕੀਤੀ ਗਈ ਹੈ ਇਹ ਘਰ ਵਿੱਚ ਜਾ ਕੇ, ਇਹ ਉਹੀ ਮੁਹਿੰਮ ਦੇ ਤਹਿਤ ਹੋ ਰਿਹਾ ਕੰਮ?
ਹਾਂਜੀ ਹਾਂਜੀ, ਸਰਕਾਰ ਆਪਕੇ ਦੁਆਰ।
ਸਰਕਾਰ ਆਪਕੇ ਦੁਆਰ। ਇੱਕ ਜਿਹੜੇ ਸ਼ਹਿਰ ਦੇ ਵਿੱਚ ਕਾਫੀ ਸਮੇਂ ਲੰਮੇ ਤੋਂ ਇੱਕ ਆਪਣਾ ਜਿਹੜਾ ਅਹ, ਪੁਲ ਸੀਗਾ ਰੁਕਿਆ ਹੋਇਆ ਸੀਗਾ, ਉਹ ਵੀ ਹੋਇਆ, ਪਰ ਜਿਹੜੀ ਉਹਦੀ ਸਾਂਭ ਸੰਭਾਲ ਦੀ ਹੈ, ਸਾਫ ਸਫਾਈ ਦੀ ਹੈ, ਉਹਦੇ ਵੱਲ ਵੀ ਲੋਕੀ ਕਈ ਅਹ, ਸਵਾਲ ਚੱਕ ਰਹੇ ਨੇ। ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ, ਜਿਹੜੇ ਕੰਮ ਹਜੇ ਵੀ ਕੁਝ ਅਧੂਰੇ ਨੇ?
ਦੇਖੋ ਜੀ, ਸਾਫ਼ ਸਫਾਈ ਤਾਂ ਤਕਰੀਬਨ ਵੈਸੇ ਹੁੰਦੀ ਵੀ ਹੈ, ਥੋੜ੍ਹਾ ਜਿਹਾ ਲੋਕਾਂ ਨੂੰ ਆਪਾਂ ਨੂੰ ਵੀ ਜਾਗਰੂਕ ਹੋਣਾ ਪੈਣਾ ਹੈ। ਹੁਣ ਕੱਲ੍ਹ ਵੀ ਕਰੀ ਜਾਂਦੇ ਸੀਗੇ ਵੀ ਉਹ ਵੀ ਕੂੜਾ ਕਰਕਟ, ਇਹ ਤਾਂ ਥੋੜ੍ਹਾ ਜਿਹਾ ਹੁਣ ਆਪਾਂ ਨੂੰ ਵੀ ਲੋਕਾਂ ਨੂੰ ਵੀ ਥੋੜ੍ਹਾ ਜਿਹਾ ਵੀ ਅੱਜ ਅਸੀਂ ਜੀ ਕੇ ਸੁੱਟਦੇ ਨੇ, ਆਪਣਾ ਆਪਦੇ ਘਰਾਂ ਵਿੱਚ ਹੀ ਜਿਹੜੇ ਕੀ ਆ ਡਸਟਬਿਨ ਲਾਉਣੇ ਚਾਹੀਦੇ ਆ, ਔਰ ਉਹਨਾਂ ਨੂੰ ਜੋ ਘਰਾਂ 'ਚ ਹੀ ਜਿਹੜੇ ਆਪਣੇ ਸਵੀਪਰ ਆਉਂਦੇ ਉਹ ਲੈ ਕੇ ਜਾਂਦੇ ਆ, ਇਹਨਾਂ ਦਾ ਧਿਆਨ ਤਾਂ ਹੁਣ ਥੋੜ੍ਹਾ ਜਿਹਾ ਆਪਾਂ ਨੂੰ ਵੀ ਰੱਖਣਾ ਪੈਣਾ ਨਾ।
ਇੱਕ ਕੂੜਾ ਜਿਹੜਾ ਆਪਣਾ ਕਰਕਟ ਉੱਥੇ ਸੁੱਟਿਆ ਜਾ ਰਿਹਾ, ਉੱਥੇ ਵੀ ਇੱਕ ਮਸ਼ੀਨ ਦੇ ਬਾਰੇ ਪਿਛਲੇ ਸਮੇਂ 'ਚ ਇੱਕ ਆਪਣੇ ਆਗੂ ਨੇ ਲਾਈਵ ਹੋ ਕੇ ਦਿਖਾਇਆ ਗਿਆ ਸੀਗਾ ਕਿ ਜਿਹੜੀ ਅ, ਨੱਬੇ ਕਰੋੜ ਰੁਪਏ ਦੀ ਮਸ਼ੀਨ ਹੈ, ਉਹਨੂੰ ਵੀ ਇੱਕ ਖਸਤਾ ਹਾਲਤ ਵਿੱਚ ਕਰ ਦਿੱਤਾ ਗਿਆ ਇੱਕ ਸਾਲ ਦੇ ਵਿੱਚ। ਉਹਦੇ ਬਾਰੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਉਹ ਐਮਐਲਏ ਸਾਹਿਬ ਦੀ ਨਿਗਾਹ 'ਚ ਆ ਹੁਣ, ਉਹਨਾਂ ਦੀ ਈਓ ਸਾਹਿਬ ਨੂੰ ਉਹਨਾਂ ਕਿਹਾ, ਅ, ਖਿੱਚਿਆ ਵੀ ਭਾਈ ਇਹਦਾ ਤਾਂ ਦੱਸੋ ਕੀ ਹੱਲ ਆ, ਇਹਦਾ ਕੀ ਕੀਤਾ ਜਾਵੇ। ਉਹ ਹੁਣ ਆਪਦੇ ਤੌਰ ਤੇ ਉਹਨਾਂ ਦੀ ਕਰ ਰਹੇ ਆ ਵੀ ਕਿਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ, ਕੀ ਗੱਲਬਾਤ ਆ, ਉਹਨੂੰ ਖਿੱਚਿਆ ਜਾਊਗਾ ਪੂਰਾ ਜੀ, ਉਹਨਾਂ ਦੀ ਕਰ ਬਣਦੀ ਕਾਰਵਾਈ ਕੀਤੀ ਜਾਊਗੀ।
ਠੀਕ ਹੈ, ਆਉਣ ਵਾਲੇ ਸਮੇਂ 'ਚ ਹੋਰ ਕੀ ਕੀ ਸ਼ਹਿਰ ਵਾਸੀਆਂ ਲਈ ਨਵਾਂ ਹੋਣ ਜਾ ਰਿਹਾ ਹੈਗਾ, ਜਿਹੜਾ ਕੋਈ ਮੁਹਿੰਮ ਵਿੱਢੀ ਗਈ ਕੋਈ ਤਾਂ?
ਇੱਕ ਤਾਂ ਜੀ ਅਹ, ਸਭ ਤੋਂ ਪਹਿਲਾਂ ਤਾਂ ਜੀ ਸਾਡੇ ਐਮਐਲਏ ਜਿਹੜੀ ਪਿਓਰਟੀ ਆ, ਉਹਨਾਂ ਨੇ ਇਲੈਕਸ਼ਨਾਂ ਦੇ ਵਿੱਚ ਵੀ ਲੋਕਾਂ ਨਾਲ ਤਕਰੀਬਨ ਤਕਰੀਬਨ ਸਾਰੇ ਸਟੇਜਾਂ ਤੇ ਇਹੀ ਵਾਅਦਾ ਕੀਤਾ ਸੀਗਾ ਵੀ ਅਸੀਂ ਸ਼ਹਿਰ ਨੂੰ ਸਾਫ਼ ਪਾਣੀ, ਜਿਹੜੀ ਕਿ ਸ਼ੁਰੂ ਤੋਂ ਹੀ ਮੰਗ ਆ ਜੀ, ਸਾਡੇ ਜਨਮ ਵੇਲੇ ਤੋਂ ਹੀ ਚੱਲੀ ਜਾਂਦਾ ਕੰਮ, ਤੇ ਸੀਵਰੇਜ ਜਿਹੜਾ ਗੰਦਾ ਪਾਣੀ ਮਿਕਸ ਹੁੰਦਾ ਇਹ ਤੋਂ ਮੁਕਤ ਕਰਨਾ ਜੀ। ਔਰ ਉਹਦੇ ਲਈ ਜਿਹੜੇ ਐਮਐਲਏ ਸਾਹਿਬ ਪੂਰਾ ਜ਼ੋਰ ਲਾ ਰਹੇ ਆ। ਹੁਣ ਤੁਹਾਡੇ ਇੱਥੇ ਅਹ, ਬਿਆਨ ਦੇ ਵਿੱਚ ਵੀ ਇੱਥੇ ਕਹਿ ਕੇ ਗਏ ਆ, ਲੋਕਾਂ ਨੂੰ ਸੰਬੋਧਨ ਕਰਕੇ ਗਏ ਆ ਵੀ ਜਿੰਨੇ ਵੀ ਆਪਣੇ ਸ਼ਹਿਰ ਦੇ ਐਮਸੀ ਆਪਦੀਆਂ ਤਨਖਾਹਾਂ ਲਈ ਜਾਂ ਹੋਰਾਂ ਤਰੀਕੇ ਲਈ ਆਪਦੇ ਏਜੰਡੇ ਪਾਸ ਕਰਾ ਲ- ਕਰ ਲੈਂਦੇ ਆ, ਔਰ ਜੋ ਕਿ ਸ਼ਹਿਰ ਦੀ ਜਿਹੜੀ ਇੱਕ ਮੇਨ ਸਮੱਸਿਆ ਉਹ ਸੀਵਰੇਜ ਦੀ ਹੈ। ਕਈਆਂ ਥਾਵਾਂ ਤੇ ਰਿਪੇਅਰ ਆ, ਜਿਵੇਂ ਆਪਾਂ ਨੂੰ ਰੇ ਰੇਣੂ ਪੈਲਸ ਵਾਲਾ ਇਲਾਕਾ ਜਾਂ ਹੋਰ ਵੀ ਕਈ ਹੈਗੀ ਆ ਘਰ ਰੋਡ ਆ ਜਿੱਥੇ ਕਿ ਸੀਵਰੇਜ ਪੈਣ ਵਾਲਾ, ਉਹਨਾਂ ਲਈ ਉਹ ਜਿਹੜੀ ਆ ਕਮੇਟੀ ਹੈ ਜਿਹੜੀ ਉਹ ਮਤਾ ਜਿਹੜਾ ਪਾਸ ਨਹੀਂ ਕਰ ਰਹੀ। ਹਾਂ, ਸਾਡੇ ਐਮਐਲਏ ਸਾਹਿਬ ਨੂੰ ਜਦੋਂ ਮਰਜ਼ੀ ਸੱਦ ਲਓ ਜੀ, ਉਹ ਰਾਤ ਨੂੰ ਵੀ ਆ ਕੇ ਸਾਈਨ ਕਰ ਦੇਣਗੇ ਵੀ ਇਹ ਮਤਾ ਪਾਸ ਕਰਨਾ, ਉਹ ਜਦੋਂ ਸਾਈਨ ਦੀ ਲੋੜ ਆਈ ਕਰ- ਕਰਨ ਨੂੰ ਤਿਆਰ ਆ। ਲੇਕਿਨ ਇਹ ਕਿਸੇ ਪਾਸੇ ਦਾਹ ਦਵਾਲ ਨਹੀਂ ਆਉਂਦੇ ਪਏ ਵੀ ਸੁਧਾਰ ਨਾ ਹੋ ਜੇ ਕਿਤੇ ਲੋਕਾਂ ਦਾ। ਉਹ ਤਾਂ ਲੋਕਾਂ ਨੂੰ ਵੀ ਅਪੀਲ ਕਰਕੇ ਗਏ, ਆਪਦੇ ਆਪਦੇ ਐਮਸੀਆਂ ਨੂੰ ਸਵਾਲ ਪੁੱਛੋ ਵੀ ਭਾਈ ਤੁਸੀਂ ਕਿਉਂ ਨਹੀਂ ਮਤਾ ਪਾਸ ਕਰਦੇਗੇ।
ਠੀਕ।